ਕਾਡਾ ਬੇਟਾ ਹੈ ਤੂੰ ਜਾਂ ਪੁੱਲਾਦਲਾ ਸਾਹਿਬ ਕੀ ਨਾਮ ਹੈ ਤੂੰ ਜਾਉਂ ਕਿਉਂ ਜਾਉਂ ਕਿਉਂ ਅਕਸੀਡੈਂਟ ਹੋ ਗਿਆ ਉਹਨੇ ਪੁੱਛਿਆ ਤਾਂ ਮਸਲੇ ਸਾਡੇ ਤੋਂ ਸਹਾਰਿਆ ਨਹੀਂ ਗਿਆ ਤੇ ਜਿਹਦੇ ਨੇ ਸਾਨੂੰ ਲਾਸ ਮਿਲੀਏ ਉਹ ਸਾਡੇ ਨਾਲ ਬਹੁਤ ਤਕਾ ਹੋਇਆ ਮੇਰਾ ਨਾਮ ਵਾਰੀ ਸਾਹਿਬ ਤੇ ਮੇਰਾ ਯਾਰ ਦੋਸਤ ਯੂਨਸ ਬਹੁਤ ਹੀ ਦੁੱਖਦਾਈ ਘਟਨਾ ਹੋਈ ਹੈ ਕਿ ਉਹਦੇ ਬੇਟੇ ਦਾ ਇੱਕ ਜੌਨ ਰੋ ਨੰਬਰ ਪਾਰ ਤੋਂ ਰਿੰਕੂ ਦਾ ਬੇਟਾ ਦੋਵਾਂ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਤੇ ਬਹੁਤ ਹੀ ਦੁਖਦਾਈ ਖਬਰ ਆ ਪਰਿਵਾਰ ਦੇ ਵਿੱਚ ਰਿੰਕੂ ਦੀਆਂ ਵੀ ਦੋ ਬੇਟੀਆਂ ਸੀ ਤੇ ਇੱਕ ਬੇਟਾ ਸੀ ਯੂਨਸ ਦੀਆਂ ਵੀ ਦੋ ਬੇਟੀਆਂ ਤੇ ਇੱਕ ਬੇਟਾ ਸੀ ਕੱਲੇ ਕੱਲੇ ਸੀ ਦੋਵੇਂ ਤੇ ਦੋਵਾਂ ਦੀ ਦੋਸਤੀ ਸੀ ਤੇ ਹਾਦਸੇ ਦੇ ਵਿੱਚ ਬਹੁਤ ਭਿਆਨਕ ਮੌਤ ਹੋਈ ਇਹ ਬਹੁਤ ਦੁਖ ਦੀ ਖਬਰ ਆ ਥੋੜੀ ਦੇਰ ਹੋਈ ਸੀ ਯੂਨਸ ਨੂੰ ਵੀ ਦੁਬਈ ਵਿੱਚ ਕੰਮ ਕਰਦਾ ਤੇ ਵਾਪਸ ਆਉਣਾ ਪਿਆ 8 ਮਹੀਨੇ ਬਾਅਦ ਹੀ ਦੁੱਖ ਦਾ ਇੱਕ ਘਟਨਾ ਆ ਦੋਨੇ ਬੱਚੇ ਜਿਹੜੇ ਸੀਗੇ ਜੀ ਜਿਵਾਨੀ ਦੇ ਦਲੇ ਤੇ ਪਹਿਲ ਰੱਖਿਆ ਸੀਗਾ ਔਰ ਦੋਨੇ ਤਿਆਰੀਆਂ ਕਾਜ਼ੇ ਸੀ ਆਪਣੀ ਅੱਗੇ ਸਟੱਡੀ ਵਾਸਤੇ ਆਪਣੀ ਕਾਜ਼ੀਅਤ ਵਾਸਤੇ ਕਿ اچانک ਇਹੋ ਜਿਹਾ ਪਾਣਾ ਵਾਪਸ ਆ ਦੋਨਾਂ ਦੇ ਪਰਿਵਾਰ ਬਹੁਤ ਨਹਾਏ ਤੇ شریف ਤੇ ਬਹੁਤ ਚੰਗੇ ਇਨਸਾਨ ਔਰ ਦੋਨਾਂ ਬੱਚਿਆਂ ਦੀ ਦੋ ਭੈਣਾਂ ਨੇ ਦੋ ਦੋ ਦੋਹਾਂ ਦੀਆਂ ਭੈਣਾਂ ਦੋਵੇਂ ਬੱਚੇ ਜਿਹੜੇ ਬੜੇ ਨੇਕ ਸੀਗੇ ਇਹ ਕਤਨਨ ਭਲਾ ਨਹੀਂ ਜਾ ਸਕਦਾ ਲੇਕਿਨ ਉਹੀ ਹੈ ਕਿ ਪਰਮਾਤਮਾ ਦਾ ਜੋ ਵੀ ਪਲਾਨ ਹੈ ਉਹਦੇ ਅੱਗੇ ਇਨਸਾਨ ਹਮੇਸ਼ਾ ਝੁਕਦਾ ਹੈ ਉਸ ਅੱਜ ਜਿੰਨੇ ਵੀ ਦੁਨੀਆ ਆਈਏ ਸਾਦੇ ਉਸੇ ਪਾਣੇ ਨੂੰ ਮੰਨਦੇ ਹੈ ਉਹਦੇ ਅੱਗੇ ਝੁਕਦੇ ਨੇ ਕਿਉਂਕਿ ਇਹਦੇ ਅੱਗੇ ਖੜ੍ਹ ਕੋਈ ਨਹੀਂ ਸਕਦਾ ਐਸੇ ਪ੍ਰਮਾਤਮਾ ਕੀ ਅਰਦਾਸ ਕਰ ਸਕਦੇ ਆ ਕਿ ਪ੍ਰਭੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਕਿਛੇ ਜੀਆਂ ਨੂੰ ਜਿਹੜਾ ਹੈ ਉਹ ਬਹੁਤ ਸਾਰਾ ਹੌਸਲਾ ਦੇਵੇ ਤਾਂ ਜੋ ਇਸ ਦੁੱਖ ਨੂੰ ਸਹਿਣ ਕਰ ਸਕਣ ਜੀਡੀ ਓਡੀ ਟਰਾਈਡੀ ਵੀ ਹਾਰ ਬਸ਼ੰਦਾ ਕਰਦਾ ਕਿ ਅਜੇ ਮੇਰੇ ਅਸੀ ਦੇ ਤਾਰਿਆ ਕਿ ਮੀਆਂ ਖਾਂ ਨਾ ਮਸੇ ਦੋਨੇ ਬੱਚੇ ਜਿਹੜੇ ਨੇ ਬਹੁਤ ਇਹਨਾਂ ਨੇ ਪਿਆਰ ਵੀ ਪਾਇਆ ਕਿਉਂਕਿ ਇਹਨਾਂ ਦੇ ਪਰਵਾਦਾ ਨੇ ਵੀ ਬਹੁਤ ਪਿਆਰ ਪਾਇਆ ਇੱਕ ਦੂਸਰੇ ਦੇ ਨਾਲ ਮੇਲ-ਵਰਤਨ ਔਰ ਸਿਆਣੇ ਕਹਿੰਦੇ ਨੇ ਵੀ ਜਦੋਂ ਉਸ ਜੀ ਕਿਸਤੀ ਦੌਲਤ ਵੇਖਣੀ ਆ ਤੇ ਉਹ ਕਬਰਸਤਾਨ ਦੇ ਵਿੱਚ ਜਾਂ ਮੜੀਆਂ ਦੇ ਵਿੱਚ ਵੇਖੋ ਅੱਜ ਤੁਸੀਂ ਵੇਖਿਆ ਕਿ ਇਹਨਾਂ ਦਾ ਪਿਆਰ ਇਹਨਾਂ ਦੀ ਮੁਹੱਬਤ ਇਹਨਾਂ ਦਾ ਜੀਣਾ ਕਿਸ ਤਰੀਕੇ ਦਾ ਸੀ ਕਿ ਅੱਜ ਔਰ ساری ਦੁਨੀਆ ਕੋਈ ਵੀ ਮੁਹੱਲੇ ਦੇ ਵਿੱਚੋਂ ਤਿੰਨ ਚਾਰ ਸਾਡੀਆਂ ਵਾਧਾਂ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਅਜਾ ਇਨਸਾਨ ਨਹੀਂ ਜਿਹੜਾ ਆਪਣਾ ਘਰ ਛੱਡ ਕੇ ਨਹੀਂ ਆਇਆ ਸ਼ਾਇਦ ਦੇ ਸਾਡੇ ਸਾਦੇ ਨੁਮਾਇੰਦੇ ਜਿੰਨੇ ਵੀ ਪ੍ਰਧਾਨ ਨੇ ਸਾਡੇ ਦੇ ਪਤੰਦ ਸਿੰਘ ਜੀ ਆਪਣੀ ਟੀਮ ਦੇ ਨਾਲ ਸਾਡੇ ਕਾਉਂਸਲਰ ਸਹਿਬਾਨ ਜਿਹੜੇ ਪਹੁੰਚੇ ਨੇ ਉਹਦੇ ਇਹਦਾ ਸਬੂਤ ਹੈ ਕਿ ਇਹਨਾਂ ਦਾ ਬਹੁਤ ਇੱਕ ਦੂਸਰ ਦਾ ਪਿਆਰ ਮੁਹੱਬਤ ਸੀ ਆ। ਉਹ ਚੰਗਾ ਜੀਵਨ ਚੀਕ। ਇਹ ਨਾ ਕਿ ਚੰਗਾ ਸਰਦ ਦੁੱਖ ਸਾਂਝਾ ਕਰਨੀ ਸਾਰੇ ਨੂੰ ਪੁੱਛੀ। ਸਾਰੇ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ ਤਾਂ ਜੋ ਇਹ ਹੌਸਲਾ ਹੁੰਦੇ ਹੁੰਦੇ ਸਮਾਂ ਲੱਗਣਾ ਲੇਕਿਨ ਇਹ ਹੈ ਕਿ ਜਦੋਂ ਦੁੱਖ ਕਹਿੰਦੇ ਨੇ ਵੰਡਿਆ ਘਟਦਾ ਹੈ। ਅੱਜ ਮੈਂ ਸਮਝਣਾ ਹੈ ਕਿ ਇਹਨੇ ਲੋਕਾਂ ਨੂੰ ਵੇਖ ਕੇ ਇਸ ਪਿੰਡ ਦਾ ਥੋੜਾ ਜਿਹਾ ਮਨੋਬਲ ਵਧਿਆ ਕਿ ساری ਦੁਨੀਆ ਸਾਡਾ ਮਹੱਲਾ ਸਾਡੀਆਂ ਬਾੜਾਂ ਸਾਡੇ ਭੈਣ ਭਰਾ ਸਾਡੇ ਰਿਸ਼ਤੇਦਾਰ ਸਾਡੇ ਨਾਲ ਨੇ ਉਹ ਇਹੋ ਹੀ ਹੁੰਨਾਂ ਲਈ ਹੌਸਲੇ ਦੇ ਇੱਕ ਵਾਰ ਦੀ ਨਿਸ਼ਾਨੀ ਮੈਂ ਕਾਉਂਸਲਰ ਵਾਡ ਨੰਬਰ ਤੋਂ ਕਦੇ ਘਟੂਂਗਾ ਮੈਂ ਟੂ ਵਾਰਡ ਦੇ ਵਿੱਚ ਤੋਂ ਟੋੜੇ ਬੱਚੇ ਹੀ ਯਾਰ ਦੋਸਤ ਹੀ ਬਹੁਤ ੱਟਕਾ ਹੋਇਆ ਕਿ ਬਹੁਤ ਮਾੜਾ ਹੋਇਆ ਮੈਂ ਬਹੁਤ ਦੁਖੀ ਹਾਂ ਇਸ ਗੱਲ ਲਈ ਸਾਡੇ ਪਰਿਵਾਰ ਆ ਸਾਡੇ ਘੁਆਣ ਜੀ ਇੱਕ 13 ਮਾੜ ਦਾ ਸੀ ਕਿਸ ਤਰ੍ਹਾਂ ਬੜੀ ਮਾੜੀ ਗੱਲ ਪਰਮਾਤਮਾ ਇਹਨਾਂ ਨੂੰ ਆਪਣਾ ਮਾਸ਼ ਕਰੇ ਸਾਡੇ ਨੂੰ ਜੈਨਸੀ ਦੀ ਮੈਂ ਫਟੇਗੜ ਚੋੜੀਆਂ ਕਬਰਸਤਾਨ ਦੇ ਵਿੱਚ ਖੜਾ ਹਾਂ ਜਿਹੜੀਆਂ ਦੋ ਮੌਸਾ ਦਾ ਐਕਸੀਡੈਂਟ ਇੰਨਾ ਜਬਰਦਸਤ ਆ ਕਿ ਸਾਰੀ ਦੁਨੀਆ ਤਰਾਸ ਤਰਾਸ ਕਰ ਰਹੀ ਹੈ ਪਰ ਵੇਖ ਕੇ ਰਹਿ ਆ ਨਹੀਂ ਗਿਆ ਇੰਨੀ ਦੁਨੀਆ ਇੰਨੇ ਲੋਕ ਇਹਨਾਂ ਦੇ ਹਮਦਰਦੀ ਇਹਨਾਂ ਦਾ ਦੁੱਖ ਮਾਣਨ ਵਾਸਤੇ ਕਬਰਸਤਾਨ ਵਿੱਚ ਪਹੁੰਚਿਆ ਇਹ ਬਹੁਤ ਹੀ ਖਤਰਨਾਕ ਘਟਨਾ ਵੇਖੀ ਹੈ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਆਈ ਹੈ ਮੈਂ ਬੇਨਤੀ ਕਰਦਾ ਇੱਕ ਇੱਕ ਨੂੰ ਇਹਨਾਂ ਵਾਸਤੇ ਆਪਣੀ ਅਰਦਾਸ ਕਰੋ ਪ੍ਰਾਰਥਨਾ ਕਰੋ ਤਾਂ ਕਿ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਤਸੱਲੀ ਇਮਾਨ ਬਖਸ਼ੇ ਤਾਂ ਜੋ ਇਹ ਆਪਣਾ ਨਵਾਂ ਜੀਵਨ ਜਿਹੜਾ ਉਹ ਸ਼ੁਰੂ ਕਰ ਸਕਣ ਇਹ ਪੂਰਤ ਨਹੀਂ ਸਕਦੀ ਇਹ ਕਾੜ ਪੂਰੀ ਤਾਂ ਨਹੀਂ ਹੋ ਸਕਦੀ ਲੇਕਿਨ ਫਿਰ ਵੀ ਪ੍ਰਮਾਤਮਾ ਦੇ ਅਰਦਾਸ ਕਰਦੇ ਆ ਕੋ ਇਹਨਾਂ ਨੂੰ ਸਹਣ ਦਾ ਬਲ ਬਖਸ਼ੇਣ ਇਹ ਪਾਣਾ ਬਖਸ਼ੇਣ ਤਾਂ ਜੋ ਇਹ تسਲੀ ਦੇ ਨਾਲ ਆਪਣੇ ਪਰਿਵਾਰ ਨੂੰ ਪਾਲ ਸਕਣ ਇਹ ਦੁੱਖ ਕਦੀ ਮੁੱਕ ਨਹੀਂ ਸਕਦਾ ਇਹ ਜ਼ਿੰਦਗੀਆਂ ਕੋਲ ਨਹੀਂ ਸਕਦੀਆਂ ਕਿਉਂਕਿ ਇਹਨਾਂ ਤਕੜਾ ਐਕਸੀਡੈਂਟ ਆ ਕਿ ਇੱਕ ਇੱਕ ਬੱਚੇ ਦੇ ਟੋਟੇ ਹੋ ਗਏ ਔਰ ਇਹਨਾਂ ਦਰਦਨਾਕ ਵੇਖ ਵੇਖ ਕੇ ਤਾਂ ਰੂਹ ਕੰਬਦੀ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਵਾਸਤੇ ਪ੍ਰਾਰਥਨਾਵਾਂ ਅਰਦਾਸ ਕੀਤੀਆਂ ਗਿਆ ਧੰਨਵਾਦ ਸਿ ਲੋਨੋ 25 ਨੂੰ ਧੀਰ ਰੋਡ ਖਾਣਾ ਸਦਰ ਦੀ ਹੱਦ 'ਚ ਇੱਕ ਟਰੱਕ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਜਿਸ ਵਿੱਚ ਮੋਟਰਸਾਈਕਲ ਤੇ ਸਵਾਰ ਸਾਹਿਲ ਸਨੋਫ ਜੇਨਰਥੀ ਦਾ ਮੌਕੇ ਤੇ ਮੌਤ ਹੋ ਗਈ ਤੇ ਜੌਨਸਨ ਸੰਨੋ ਫ੍ਰਿੰਕੀ ਫਟੇਗੜ ਚੂੜੀਆਂ ਦੀ ਹਸਪੀਟਲ ਪਹੁੰਚ ਕੇ ਮੌਤ ਹੋ ਗਈ ਜਿਸ ਤੇ ਮਤੇਜੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਹਮਲੇ ਵਿੱਚ ਲੈਂਦੀ ਹੈ